ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਪਿੰਡ ਇਕਾਈ ਢੰਡੋਲੀ ਕਲਾਂ, ਸਾਡੀ ਪਿੰਡ ਇਕਾਈ ਜਨਾਲ, ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਭਰਾਵੋ, ਪਹਿਲਾਂ ਸਾਡੀ ਜਥੇਬੰਦੀ ਬਹੁਤ ਟਾਈਮ ਤੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਰਾਸ਼ਨ ਭੇਜ ਰਹੀ ਹੈ ਤੇ ਹੁਣ ਤੁਹਾਨੂੰ ਪਤਾ ਹੀ ਹੈ, ਅੱਜ ਤੋਂ ਲੈ ਕੇ 7-8 ਮਹੀਨਿਆਂ ਤੱਕ ਹਜੇ ਤੂੜੀ ਬਣੂਗੀ। ਡੰਗਰਾਂ ਦਾ ਭਰਾਵੋ ਬਹੁਤ ਬੁਰਾ ਹੀਲਾ ਹੈ, ਲੋਕਾਂ ਦੇ ਘਰਾਂ ਦੇ ਘਰ ਬਰਬਾਦ ਹੋ ਗਏ, ਛੱਤਾਂ ਤੋਂ ਬੇਘਰ ਨੇ ਲੋਕ। ਤਾਂ ਇਸ ਲਈ ਤੁਸੀਂ ਦੇਖ ਸਕਦੇ ਹੋ ਵੀ ਅਸੀਂ ਦੋ ਪਿੰਡਾਂ ਨੇ, ਤਿੰਨ ਨੇ ਰਲ ਕੇ ਭੂੰਗ ਭਰਿਆ ਭਰਾਵੋ। ਤਾਂ ਇਸ ਕਰਕੇ ਉੱਥੇ ਵੱਧ ਤੋਂ ਵੱਧ ਲੋੜ ਹੈ, ਸਾਰੀ ਸੰਗਤ ਦੀ, ਸਾਰੇ ਪੰਜਾਬ ਦੀ ਲੋੜ ਹੈ। ਤੁਹਾਨੂੰ ਪਤਾ ਹੀ ਹੈ, ਆਪਣੇ ਗਵਾਂਢੀ ਤੇ ਮਾਰ ਪੈ ਜੇ, ਗਵਾਂਢੀ ਨਾਲ ਹਮੇਸ਼ਾ ਗਵਾਂਢੀ ਖੜਦਾ ਹੁੰਦਾ, ਕੋਈ ਸਰਕਾਰਾਂ ਨਹੀਂ ਕੰਮ ਆਉਂਦੀਆਂ, ਕਿਸੇ ਵੀ ਸਰਕਾਰ ਨੇ ਕੁਛ ਨਹੀਂ ਦਿੱਤਾ। ਤਾਂ ਇਸ ਕਰਕੇ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਆਪਣੇ ਭਾਈਆਂ ਨਾਲ, ਪੰਜਾਬ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੋ। ਸਾਡਾ ਬਹੁਤ ਸਾਥ ਦੇ ਰਹੇ ਨੇ, ਸਾਡੀ ਇਕਾਈ ਹੋ ਗਈ, ਸਾਡੇ ਨਗਰ ਵੱਲੋਂ ਬਹੁਤ ਸਾਥ ਦਿੱਤਾ ਗਿਆ। ਫੋਨ ਕਰਕੇ ਘਰੋਂ ਕਿਹਾ ਗਿਆ ਵੀ ਭਰਾਵੋ ਤੂੜੀ ਲੈ ਜਾਓ। ਤਾਂ ਇਸ ਕਰਕੇ ਸਾਡਾ ਮਜ਼ਦੂਰ ਭਾਈਚਾਰਾ ਖੜਿਆ, ਇਹਨਾਂ ਵੱਲੋਂ ਪੂਰਾ ਸਾਥ ਦਿੱਤਾ ਗਿਆ ਹੈ। ਸਾਡੇ ਭੂੰਗ ਵਾਲੇ ਬਾਈ ਖੜੇ ਨੇ, ਇਹ ਜਖੇਪਲ ਤੋਂ ਨੇ, ਖੜਿਆਲ ਤੋਂ ਨੇ ਵਿੱਚ, ਤਾਂ ਇਸ ਕਰਕੇ ਇਹਨਾਂ ਵੱਲੋਂ ਪੂਰਾ ਸਾਥ ਹੈ। ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਸਾਡੇ ਨਗਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਸਾਡੀ ਇਕਾਈ ਦਾ। ਤਾਂ ਅਸੀਂ ਆਸ ਕਰਦੇ ਹਾਂ ਵੀ ਸਾਡੀ ਇਕਾਈ ਐਵੇਂ ਕਾਇਮ ਰਹੇ, ਅਸੀਂ ਐਵੇਂ ਲੋਕਾਂ ਲਈ, ਸਾਰਿਆਂ ਲਈ ਲੜਦੇ ਰਹੀਏ ਤੇ ਕੰਮ ਕਰਦੇ ਰਹੀਏ। ਤਾਂ ਇਸ ਲਈ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਸਾਡੇ ਨਾਲ ਪ੍ਰਧਾਨ ਨੇ ਜਨਾਲ ਤੋਂ, ਉਹ ਤੁਹਾਨੂੰ ਮਾੜਾ ਗੱਲਬਾਤ ਕਰਨਗੇ। ਬੋਲੋ ਪ੍ਰਧਾਨ ਜੀ।
ਹਾਂਜੀ, ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਬਲਾਕ ਤੇ ਜਨਾਲ ਇਕਾਈ ਤੇ ਦਿੜ੍ਹਬਾ ਇਕਾਈ ਵੱਲੋਂ ਅਸੀਂ ਘਰ ਘਰ ਜਾ ਕੇ ਤੇ ਸਾਨੂੰ ਹਰੇਕ ਘਰ ਨੇ ਕਿਹਾ ਵੀ ਟਰਾਲੀ ਲੈ ਕੇ ਜਾਓ। ਟਰਾਲੀ ਭਰੀ ਹੈ ਦੂਸਰੇ ਨੰਬਰ ਤੇ। ਸਾਡੇ ਕੋਲ 300 ਮਣ ਕਣਕ ਗੁਰੂ ਘਰ ਪਈ ਹੈ, ਉਹ ਗੱਟੇ ਅੱਜ ਭਰ ਰਹੇ ਨੇ। ਤੇ ਪਹਿਲਾਂ ਵੀ ਅਸੀਂ ਕਣਕ ਲੈ ਕੇ ਗਏ ਸੀ 45 ਮਣ, ਤੇ ਉਹ ਭਰ ਰਹੇ ਨੇ ਕਿ ਜਿਹੜੇ ਆਪਣੇ ਬਲਾਕ ਦੇ ਆਗੂਆਂ ਨੂੰ ਨਾਲ ਉਹਨਾਂ ਨੇ ਸੰਪਰਕ ਕੀਤਾ, ਜਦੋਂ ਕਹਿੰਦੇ ਅਸੀਂ ਫੋਨ ਕਰਾਂਗੇ ਤੇ ਅਸੀਂ ਉਦੋਂ ਲੈ ਕੇ ਆਵਾਂਗੇ। ਤੇ ਇਸ ਕਰਕੇ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਆਗੂਆਂ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਹੜੇ ਕਿ ਸਾਡੇ ਸੂਬਾ ਕਮੇਟੀ ਹੈ, ਉਹ ਇਸ ਟਾਈਮ ਜ਼ਿਲ੍ਹਾ ਅੰਮ੍ਰਿਤਸਰ ਬੈਠੀ ਹੈ, ਉੱਥੇ ਲਿਸਟਾਂ ਬਣਾ ਰਹੀ ਹੈ ਵੀ ਕਿੰਨੇ ਪਸ਼ੂ ਨੇ ਤੇ ਕਿੰਨੀ ਉਹਨਾਂ ਨੂੰ ਤੂੜੀ ਦੇਣੀ ਹੈ। ਉਦੋਂ ਪਹਿਲਾਂ ਅਸੀਂ ਬੀਬੀਆਂ ਲਈ ਸੂਟ, ਬਿਸਤਰੇ, ਕਣਕ ਦੀ ਸੇਵਾ ਤੇ ਮਾਇਆ ਦੀ ਸੇਵਾ ਵੀ ਕੀਤੀ ਹੈ। ਸਾਨੂੰ ਲਿਸਟਾਂ ਦਿੱਤੀਆਂ ਸੀ ਭਰਾਵੋ, ਅਸੀਂ ਘਰ ਘਰ ਜਾ ਕੇ ਦਿੱਤੀਆਂ ਨੇ। ਜਿਵੇਂ ਕਿ ਸਾਨੂੰ ਜੀ ਵੀ ਦੱਸਿਆ ਉਹਨਾਂ ਨੇ ਵੀ ਕਿੰਨੇ ਜੀ ਨੇ, ਕਿੰਨੀ ਕਣਕ ਦੇਣੀ ਹੈ, ਤੇ ਬੀਬੀਆਂ ਨੂੰ ਸੂਟ, ਰਜਾਈਆਂ, ਗਦੈਲੇ ਵੀ ਦਿੱਤੇ ਨੇ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਇਸ ਕਰਕੇ ਅਸੀਂ ਉਹ ਭਰਾਵਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਕੋਈ ਗੱਲ ਨਹੀਂ ਭਰਾਵੋ, ਜੇ ਤੁਹਾਡੇ ਤੇ ਭੀੜ ਪਈ ਹੈ, ਅਸੀਂ ਤੁਹਾਡੇ ਭਰਾ, ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਇਸ ਕਰਕੇ ਤੁਹਾਡੀ ਕਣਕ ਵੀ ਬਿਜਾਵਾਂਗੇ, ਰੇਹ ਤੇ ਤੇਲ ਵੀ ਦੇਵਾਂਗੇ। ਇਸ ਕਰਕੇ ਅਸੀਂ ਬਲਾਕ ਦਿੜ੍ਹਬਾ ਤੇ ਆਪਣੇ ਜਿਹੜੇ ਸੂਬਾ ਕਮੇਟੀ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਸਰਕਾਰਾਂ ਤੋਂ ਨਾ ਚਾਹ ਕਰੋ,
ਆਪਣੀ ਰਾਖੀ ਆਪ ਕਰੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ
ਫਤਿਹ।